ਗਿੱਦੜਪਿੰਡੀ ਦੇ ਨਾਮਵਰ ਕਬੱਡੀ ਖਿਡਾਰੀ ਤੇਜਪਾਲ ਗਿੱਦੜਪਿੰਡੀ, ਮਸਾਂ ਮਸਾਂ 25 ਵਰਿਆਂ ਦਾ ਸੀ ਇਹ ਨੌਜਵਾਨ, ਜਿਹੜਾ ਕਿ jagraon ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਉਹਦੀ ਮੌਤ ਹੋਈ ਆ, ਗੋਲੀਆਂ ਮਾਰੀਆਂ ਗਈਆਂ ਨੇ। ਪਰ ਅੱਜ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹਦਾ ਖੁਲਾਸਾ ਹੋਇਆ, ਵੱਡੀ ਗੱਲ ਦਾ ਖੁਲਾਸਾ ਹੋਇਆ। ਦਰਅਸਲ ਅੱਜ ludhiana ਦੇ ਵਿੱਚ ਜਿਹੜਾ ਕਬੱਡੀ ਖਿਡਾਰੀ ਮਰਡਰ ਦੇ ਵਿੱਚ ਦੋ ਗ੍ਰਿਫਤਾਰ ਹੋਏ ਆ। ਐਸਐਸਪੀ ਦਫ਼ਤਰ ਦੇ ਕੋਲੋਂ ਹੀ ਇਹ ਗ੍ਰਿਫਤਾਰ ਕੀਤੇ ਗਏ ਆ। ਇਹਨਾਂ ਦੇ ਕੋਲੋਂ ਪਿਸਤੌਲ, ਕਾਰਤੂਸ ਬਰਾਮਦ ਕੀਤਾ ਗਿਆ ਆ। ਇਹ ਦੋਵੇਂ ਫਰਾਰ ਸੀਗੇ, ਪਰ ਫਿਲਹਾਲ ਪੁਲਿਸ ਦੀਆਂ 5 ਟੀਮਾਂ ਲੱਗੀਆਂ ਹੋਈਆਂ ਸੀਗੀਆਂ। ਤੇਜਪਾਲ ਗਿੱਦੜਪਿੰਡੀ ਦੇ ਕਤਲ ਮਾਮਲੇ ਦੇ ਵਿੱਚ ਇਹ ਦੋਨੇ ਗ੍ਰਿਫਤਾਰ ਕੀਤੇ ਨੇ ਔਰ ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਇਹ ਦੋਸਤਾਂ ਦੀ, ਯਾਨੀ ਕਿ ਖੜ ਲੈਣ ਗਿਆ ਸੀ ਇਹ ਉੱਥੇ jagraon, ਔਰ ਉੱਥੇ ਜਿਹੜੇ ਨਾਲ ਦੋਸਤ ਗਏ ਸੀ ਉਹਨਾਂ ਦੀ ਲੜਾਈ ਸੀਗੀ। ਉਹਨਾਂ ਦੀ ਪਹਿਲਾਂ ਵੀ ਉਹਨਾਂ ਦੇ ਨਾਲ ਲਾਗ ਡਾਟ ਸੀ, ਮੁੰਡਾ ਹਨੀ ਕਰਕੇ ਆ ਜਿਹਦੇ ਨਾਲ ਲਾਗ ਡਾਟ ਸੀਗੀ। ਔਰ ਅੱਜ ਜਿਹੜੇ ਫੜੇ ਗਏ ਆ ਇਹਨਾਂ ਦੀ ਪਹਿਚਾਣ ਹਰਪ੍ਰੀਤ ਸਿੰਘ ਤੇ ਹਨੀ ਪਿੰਡ ਜਿਹੜਾ ਰੂਮੀ ਦੱਸਿਆ ਜਾਂਦਾ, ਦੂਸਰਾ ਗਗਨਦੀਪ ਸਿੰਘ ਗਗਨਾ ਆ। ਯਾਨੀ ਕਿ ਹਨੀ ਤੇ ਗਗਨਾ ਦੋਨੇ ਫੜੇ ਗਏ ਆ। ਔਰ ਇਹ ਹਨੀ ਦੀ ਜਿਹੜੀ ਲਾਗ ਡਾਟ ਸੀਗੀ, ਕਹਿੰਦੇ ਜਿਹੜੇ ਉਹ ਖੜ ਲੈਣ ਨਾਲ ਮੁੰਡੇ ਗਏ ਸਨ ਉਹਨਾਂ ਦੇ ਨਾਲ ਸੀ, ਔਰ ਇਹ ਦੋਸਤੀ ਦੇ ਚੱਕਰ ਦੇ ਵਿੱਚ ਇਹ ਮੁੰਡਾ ਜਿਹੜਾ ਆ ਤੇਜਪਾਲ ਗਿੱਦੜਪਿੰਡੀ ਕਬੱਡੀ ਖਿਡਾਰੀ, ਇਹ ਦੋਸਤੀ ਦੇ ਚੱਕਰ ਦੇ ਵਿੱਚ ਮਾਰਿਆ ਗਿਆ। ਦਰਅਸਲ ਕਹਿੰਦੇ ਇਹਨਾਂ ਦੀ ਪਹਿਲਾਂ ਵੀ ਜਿਹੜੀ ਥਿਊਰੀ ਦੱਸ ਰਹੇ ਆ ਐਸਐਸਪੀ ਅੰਕੁਰ ਗੁਪਤਾ ਦੱਸ ਰਹੇ ਨੇ, ਉਹ ਕਹਿੰਦੇ ਨੇ ਕਿ ਪਹਿਲਾਂ ਵੀ 2-3 ਵਾਰ ਆਮੋ ਸਾਹਮਣੇ ਹੋਏ ਆ, ਪਰ ਇਹਦੀ ਕੋਈ ਰਿਪੋਰਟ ਨਹੀਂ, ਕੋਈ ਕੁਝ ਦਰਜ ਨਹੀਂ ਕਰਾਇਆ ਗਿਆ। ਪਰ ਉਸ ਦਿਨ ਜਦੋਂ ਇਹ ਖੜ ਲੈਣ ਗਿਆ ਉਹਨਾਂ ਦੇ ਨਾਲ, ਤਾਂ ਇੱਕ ਵਾਰ ਫਿਰ ਤੋਂ ਆਮੋ ਸਾਹਮਣੇ ਹੋਇਆ, ਬਾਕੀ ਭੱਜ ਗਏ ਔਰ ਇਹ ਉੱਥੇ ਰਹਿ ਗਿਆ ਤੇ ਇਹਦੇ ਗੋਲੀ ਲੱਗੀ, ਜਿਸ ਕਰਕੇ ਇਹਦੀ ਮੌਤ ਮੌਕੇ ਦੇ ਉੱਤੇ ਹੋ ਗਈ ਹੈ। ਫਿਲਹਾਲ ਉਧਰ ਜੇ ਦੇਖਿਆ ਜਾਵੇ ਤਾਂ ਜਿਹੜੇ ਫੈਮਿਲੀ ਮੈਂਬਰ ਨੇ ਗਿੱਦੜਪਿੰਡੀ ਦੇ ਵਿੱਚ ਤੇਜਪਾਲ ਦੇ, ਉਹਨਾਂ ਨੇ ਪੋਸਟਮਾਰਟਮ ਕਰਾਉਣ ਤੱਕ ਤੋਂ ਮਨਾ ਕਰ ਦਿੱਤਾ ਸੀ। ਉਹ ਇਨਸਾਫ ਮੰਗ ਰਹੇ ਸੀਗੇ। ਉਹਦੀ ਜਿਹੜੀ ਮ੍ਰਿਤਕ ਦੇਹ ਆ ਉਹ ਅਜੇ ਵੀ ਮੋਰਚਰੀ 'ਚ ਰੱਖੀ ਹੋਈ ਆ ਔਰ ਇਨਸਾਫ ਦੀ ਮੰਗ ਕਰ ਰਹੇ ਆ। ਫਿਲਹਾਲ ਹੁਣ ਸ਼ਾਇਦ ਉਹਨਾਂ ਨੂੰ ਥੋੜਾ ਜਿਹਾ ਧਰਵਾਸਾ ਹੋਵੇ ਕਿਉਂਕਿ ਹਨੀ ਤੇ ਗਗਨਾ ਫੜੇ ਗਏ ਨੇ। ਪਰ ਉਧਰ ਗੱਲ ਇਹ ਆ ਵੀ ਕਿੱਡਾ ਕਿੱਡਾ ਲੋਹੜਾ ਹੀ ਆ ਰੱਖਿਆ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਇਹ 250 ਮੀਟਰ ludhiana ਦਾ ਐਸਐਸਪੀ ਦਫ਼ਤਰ ਹੈ, ਉਹਦੇ ਆਲੇ ਦੁਆਲੇ ਤੁਰੇ ਫਿਰਨ ਡੇ ਸਨ ਔਰ ਪਤਾ ਹੀ ਨਹੀਂ ਲੱਗਦਾ ਐਡੀ ਇਹਨਾਂ ਦੇ ਵਿੱਚ ਦਲੇਰੀ ਕਿੱਥੋਂ ਆ ਜਾਂਦੀ ਹੈ, ਇਹ ਵੀ ਨਹੀਂ ਪਤਾ ਲੱਗਦਾ। ਫਿਲਹਾਲ ਪੁਲਿਸ ਦੱਸ ਰਹੀ ਹੈ ਕਿ ਜਿਹੜਾ ਇਹਨਾਂ ਨੇ ਕਾਰਤੂਸ ਮੰਗਾਇਆ ਲਿਆਂਦਾ ਸੀ, ਹਥਿਆਰ ਸੀ ਇਹਨਾਂ ਦੇ ਕੋਲ, ਉਹ ਰਾਜਸਥਾਨ ਤੋਂ ਖਰੀਦੇ ਸੀਗੇ ਔਰ ਇਹਨੂੰ ਇਹ ਖੁੱਲ੍ਹੇਆਮ ਲੈ ਕੇ ਪੰਜਾਬ ਦੇ ਵਿੱਚ ਘੁੰਮ ਰਹੇ ਸਨ। ਇਹ ਇੱਕ ਕਹਾਣੀ ਨਹੀਂ ਹੈ, ਪੰਜਾਬ ਦੇ ਵਿੱਚ ਬਹੁਤੀਆਂ ਕਹਾਣੀਆਂ ਤੁਹਾਨੂੰ ਇਦਾਂ ਦੀਆਂ ਮਿਲ ਜਾਣਗੀਆਂ ਕਿ ਇਹਨਾਂ ਦੇ ਕੋਲ ਹਥਿਆਰ ਹੋਣਗੇ, ਮਾਰੂ ਹਥਿਆਰ ਹੋਣਗੇ ਔਰ ਉਹ ਹਥਿਆਰ ਬੜੀ ਛੇਤੀ ਚਲਾ ਦਿੰਦੇ ਨੇ। ਪਰ ਫਿਲਹਾਲ ਉਧਰ ਜਿਹੜੀ ਹੈ ਉਹ ਅੱਜ ਇਹ ਪੂਰੀ ਘਟਨਾ ਦੇ ਵਿੱਚ ਦੋ ਆਰੋਪੀ ਗਗਨਾ ਤੇ ਹਨੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਆ। ਦਰਅਸਲ ਜੋ ਪਰਿਵਾਰ ਥਿਊਰੀ ਦੱਸਦਾ, ਉਹ ਕਹਿੰਦਾ ਵੀ ਜਿਨ੍ਹਾਂ ਦੇ ਨਾਲ ਇਹ ਖੜ ਲੈਣ ਗਿਆ ਸੀ ਉਹਨਾਂ ਦੀ ਕੋਈ ਲਾਗ ਡਾਟ ਸੀਗੀ ਔਰ ਇਹ ਤੇ ਗਗਨਾ ਜਾਂ ਹਨੀ ਨੂੰ ਕਦੇ ਜਾਣਦਾ ਨਹੀਂ, ਕਦੇ ਮਿਲਿਆ ਨਹੀਂ, ਕਦੇ ਗੱਲਬਾਤ ਨਹੀਂ, ਕੋਈ ਕੁਛ ਨਹੀਂ। ਪਰ ਇਹ ਇਸ ਨੂੰ ਯਾਰੀ ਦਾ ਜਿਹੜਾ ਮੁੱਲ ਹੈ, ਦੋਸਤੀ ਯਾਰੀ ਦਾ ਮੁੱਲ ਜਿਹੜਾ ਆ ਉਹ ਚੁਕਾਉਣਾ ਪਿਆ ਤੇਜਪਾਲ ਨੂੰ ਆਪਣੀ ਜਾਨ ਦੇ ਕੇ। ਯਾਨੀ ਕਿ ਜਿਨ੍ਹਾਂ ਦੇ ਨਾਲ ਉਹ ਗਿਆ ਸੀ ਉਹਨਾਂ ਦੀ ਲਾਗ ਡਾਟ ਸੀ, ਪਰ ਇਸ ਨੂੰ ਵੀ ਉਹਦਾ ਮੁੱਲ ਤਾਰਨਾ ਪਿਆ।